ਮੈਂ ਤਾਂ ਕੱਲ੍ਹ ਵੀ ਕਿਹਾ ਸੀ, ਕਈਆਂ ਦੇ ਬਾਬੇ ਕੁੰਭ ਦੇ ਮੇਲੇ ਨਾ ਆਏ, ਉਹ ਆਪਣੇ ਬਾਬੇ ਨੂੰ ਸਹੀ ਕਰਨ ਲਈ ਗੁਰੂਆਂ ਨੂੰ ਵੀ ਭੇਜੀ ਜਾਂਦੇ ਮਗਰ। ਉਹਨਾਂ ਦਾ ਜ਼ੋਰ ਲੱਗਾ ਹੋਇਆ। ਗੁਰੂ ਸਾਹਿਬ ਵੀ ਤੇ ਗਏ, ਫੇਰ ਕਿਹੜੀ ਗੱਲ? ਗੁਰੂ ਸਾਹਿਬ ਤਾਂ ਉਹਨਾਂ ਨੂੰ ਸਮਝਾਉਣ ਗਏ ਸੀ, ਸਾਡੇ ਤੇ ਉਹਨਾਂ 'ਚ ਜਾ ਕੇ ਰਲ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹਾਂਜੀ, ਤੁਸੀਂ ਉਹਨਾਂ ਦਾ ਲੈਕਚਰ ਵਿਖਾ ਦਿਓ ਕੋਈ ਉੱਥੇ ਸਮਝਾਉਂਦਿਆਂ ਦਾ। ਸਾਡੇ ਬਾਬੇ ਨੇ ਤੇ ਭਾਂਡੇ ਪੜਨੇ ਪਾ ਦਿੱਤੇ, ਲੋਟਾ ਚੁੱਕ ਕੇ ਪਿੱਛੇ ਰੱਖ ਦਿੱਤਾ। ਆਰਤੀ ਹੋ ਰਹੀ ਸੀ, ਉਹ ਕਹਿੰਦੇ ਆਓ ਆਰਤੀ ਕਰ ਰਹੇ ਹਾਂ ਅਸੀਂ। ਮਹਾਰਾਜ ਕਹਿੰਦੇ ਅੱਛਾ ਆਰਤੀ ਕਰਨੀ ਹੈ? ਕਹਿੰਦੇ ਆਰਤੀ ਕਰਨੀ ਨਹੀਂ, ਆਰਤੀ ਹੋ ਰਹੀ ਹੈ। ਕਹਿੰਦੇ ਕਹਿੰਦੇ ਗਗਨ ਮੈਂ ਥਾਲ, ਗਗਨਮਈ ਥਾਲ, ਆੜਾ ਗਗਨ ਹੈ ਨਾ, ਇਹ ਥਾਲ ਹੈ। ਹੁਣ ਆਪੇ ਹਿਸਾਬ ਲਾ ਲਓ, ਜਿਸ ਰੱਬ ਦੀ ਆਰਤੀ ਲਈ ਗਗਨ ਥਾਲ ਹੈ, ਜਿਹਦਾ ਥਾਲ ਹੀ ਨਹੀਂ ਮਿਣਿਆ ਜਾ ਸਕਦਾ, ਰੱਬ ਕਿੱਡਾ ਵੱਡਾ ਹੋਏਗਾ। ਰਵ ਚੰਦ ਬੋਲੋ ਜੀ, ਦੀਪਕ ਬਣੇ, ਸੂਰਜ ਤੇ ਚੰਦਰਮਾ ਵਿੱਚ ਦੀਵੇ ਨੇ, ਤਾਰਿਕਾ ਮੰਡਲ, ਜਿੰਨੇ ਤਾਰਿਆਂ ਦਾ ਸਮੂਹ ਹੈ, ਇਹ ਜਨਕ ਮੋਤੀ ਹੀਰੇ ਮੋਤੀ ਪਏ ਨੇ। ਧੂਪ ਮਲਿਆਲ ਲੋ ਪਵਨ ਚਵਰੋ ਕਰੈ, ਮਲਿਆਲਾ ਪਰਬਤ ਵੱਲੋਂ ਆ ਰਹੀ ਸੁਗੰਧੀ ਧੂਫ ਦਾ ਕੰਮ ਕਰੀਏ, ਪਵਨ ਹਵਾ ਚਵਰੋ ਕਰੈ। ਹੁਣ ਚੌਰ ਕਰਨ ਵਾਲਾ ਬੰਦਾ ਥੱਕ ਕੇ ਪਾਸੇ ਵੀ ਰੱਖ ਸਕਦਾ, ਹਵਾ ਦਾ ਚੌਰ ਹਰ ਵਕਤ ਹਰ ਸਮੇਂ ਹਰ ਟਾਈਮ ਹੀ ਹੋ ਰਿਹਾ। ਇੱਥੇ ਮਾੜੀ ਜਿਹੀ ਹਵਾ ਰੁਕਦੀ ਹੈ ਤੇ ਉਹ ਦਸਾਂ ਕੋਹਾਂ ਤੇ ਚੱਲ ਰਹੀ ਹੁੰਦੀ ਹੈ, ਉਹਦਾ ਚੌਰ ਹਵਾ ਦਾ ਹਰ ਵਕਤ ਹਰ ਸਮੇਂ ਹੋ ਰਿਹਾ। ਇਸ ਕਰਕੇ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਪੇਰੀ ਰਹਾਉ ਸਹਿਸ ਤਵ ਨੈਣ। ਹੁਣ ਅੱਜ ਸਿੱਖ ਇਹ ਸ਼ਬਦ ਪੜ੍ਹ ਕੇ ਵੀ ਥਾਲ ਘੁਮਾ ਰਿਹਾ ਗੁਰੂ ਗ੍ਰੰਥ ਸਾਹਿਬ ਅੱਗੇ, ਦੰਦੀਆਂ ਚੜਾ ਰਿਹਾ ਮਹਾਰਾਜ। ਭਾਈ ਰਣਧੀਰ ਸਿੰਘ ਜੀ ਸ਼ਬਦ ਪੜ੍ਹਦੇ ਨੇ, ਪਾਤੀ ਤੋਰੇ ਮਾਲਣੀ, ਤੇ ਆਸਟ੍ਰੇਲੀਆ ਅਸੀਂ ਇਕੱਠੇ ਹੋਏ ਤੇ ਮੈਂ ਅਸੀਂ ਇਕੱਠੇ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜਦੋਂ ਤੁਸੀਂ ਸ਼ਬਦ ਪੜ੍ਹਦੇ ਹੋ ਨਾ, ਤੁਹਾਡੀ ਇਸੇ ਸ਼ਬਦ ਤੋਂ ਪਹਿਚਾਣ ਹੈ, ਪਾਤੀ ਤੋਰੇ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋਰੇ ਸੋ ਪਾਹਨ ਨਰ ਜੀਓ। ਤੇ ਮੈਂ ਵੈਸੇ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਜਦੋਂ ਕੋਈ ਫੁੱਲ ਲੈ ਕੇ ਆਉਂਦਾ ਮਹਾਰਾਜ ਵੱਲ ਤੇ ਲੱਗਦਾ ਨਹੀਂ ਜਿਵੇਂ ਅਸੀਂ ਦੰਦੀਆਂ ਚੜਾ ਰਹੇ ਹਾਂ ਭਗਤ ਕਬੀਰ ਜੀ ਦੀ ਬਾਣੀ ਨੂੰ? ਕਹਿੰਦੇ ਬਿਲਕੁਲ ਸਹੀ ਗੱਲ ਹੈ ਭਾਈ ਸਾਹਿਬ, ਕੀ ਕਰੀਏ, ਲੋਕ ਕਹਿੰਦੇ ਸਾਡੀ ਕੀ ਹੈ ਸ਼ਰਧਾ। ਭਾਈ ਵੀਰ ਸਿੰਘ ਜੀ ਪਤਾ ਕਹਿੰਦੇ ਆ, ਇੱਕ ਬੰਦਾ ਫੁੱਲ ਤੋੜਨ ਗਿਆ ਇੱਦਾਂ ਕਿ ਤੈਨੂੰ ਤੋੜਾਂ ਮੈਂ, ਤੈਨੂੰ ਤੋੜਾਂ। ਕਹਿੰਦਾ ਕਿਉਂ ਤੋੜਾਂ? ਕਹਿੰਦਾ ਮੈਨੂੰ ਤੂੰ ਸੋਹਣਾ ਬੜਾ ਲੱਗਦਾ। ਤੇ ਅੱਗੇ ਫੁੱਲ ਪਤਾ ਕੀ ਕਹਿੰਦਾ, ਡਾਲੀ ਨਾਲੋਂ ਤੋੜਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਉਹਦਾ ਡਾਲੀ ਨਾਲੋਂ ਤੋੜ, ਮੈਂ ਤਾਂ ਹੱਟ ਪਾ ਕੇ ਬੈਠਾ ਵਾਂ, ਤੂੰ ਕੱਲਾ ਤੋੜ ਕੇ ਲੈ ਗਿਆ। ਇੱਥੇ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਤਾ ਨਹੀਂ ਕਿੰਨੇ ਮੇਰੇ ਕੋਲ ਗਾਹਕ ਆਉਂਦੇ, ਸੁਗੰਧੀ ਲੈ ਕੇ ਆਓ ਗਏ ਤੇ ਆਓ ਗਏ, ਤੂੰ ਤੋੜ ਕੇ ਨਾ ਗੁਨਾਹ ਨਾ ਕਰੀ। ਡਾਲੀ ਨਾਲੋਂ ਤੋੜਨਾ ਸਾਨੂੰ। ਭਾਈ ਵੀਰ ਸਿੰਘ, ਭਾਈ ਵੀਰ ਸਿੰਘ ਦੀ ਸੁਣ ਲਓ, ਉਹਨਾਂ ਦੀ ਮੰਨ ਲਓ।
ਡਾਲੀ ਨਾਲੋਂ ਤੋੜਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਜੇ ਤੂੰ ਇੱਕ ਤੋੜ ਕੇ ਲੈ ਗਇਓ, ਜੇ ਤੂੰ ਕੱਲਾ ਮੈਨੂੰ ਤੋੜ ਕੇ ਲੈ ਗਿਓ, ਫਿਰ ਕੀ ਹੋਏਗਾ? ਇੱਕ ਜੋਗਾ ਰਹਿ ਜਾਸਾਂ। ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਰੰਗ ਨਸ ਜਾਈ। ਮੇਰੀ ਜਿਹੜੀ ਰੰਗ ਹੈ, ਰੂਪ ਹੈ, ਸੁਗੰਧੀ ਸਭ ਖਤਮ ਹੋ ਜਾਣਾ ਹੈ। ਹੁਣ ਬੰਦਾ ਜਿੱਦੀ ਸੀ, ਉਹ ਕੀ ਆਂਦਾ ਭਲਾ? ਉਹਨਾਂ ਮੈਂ ਫੁੱਲ ਤੋੜਨਾ। ਫੁੱਲ ਆਂਦਾ ਮੇਰੇ ਚੋਂ ਸੁਗੰਧੀ ਥੋੜ੍ਹਾ ਆਉਂਦੀ ਹੈ, ਮੈਂ ਤਾਂ ਟਾਹਣੀ ਤੋਂ ਲੈ ਕੇ ਦਿੰਦਾ। ਬੰਦਾ ਜਿੱਦੇ ਪੈ ਕਹਿੰਦਾ ਮੈਂ ਟਾਹਣੀ ਤੋੜ ਲੈਣਾ, ਟਾਹਣੀ ਆਂਦੀ ਹੈ ਤੇ ਕਮਲਾ ਹੈ, ਸੁਗੰਧੀ ਮੇਰੇ ਚੋਂ ਥੋੜ੍ਹਾ ਆਉਂਦੀ, ਮੈਂ ਤੇ ਅੱਗਿਓਂ ਜੜ੍ਹਾਂ ਚੋਂ ਲੈ ਕੇ ਦਿੰਦੀ ਹੈ। ਉਹ ਕਹਿੰਦਾ ਮੈਂ ਜੜ੍ਹਾਂ ਨਾਲ ਹੀ ਲੈ ਲੈਣਾ। ਉਹ ਜੜ੍ਹਾਂ ਨੂੰ ਹੱਥ ਪਾਉਣ ਲੱਗਿਆ ਅੱਗਿਓਂ ਆਵਾਜ਼ ਆਈ। ਜਿੰਨਾ ਸਮਝਾਉਣਾ ਹੁੰਦਾ ਉਹਨਾਂ ਨੇ ਫੁੱਲਾਂ ਨਾਲ ਵੀ ਗੱਲਾਂ ਕੀਤੀਆਂ। ਜੜ੍ਹਾਂ ਚੋਂ ਆਵਾਜ਼ ਆਈ, ਕਹਿੰਦੇ ਇਹ ਤੇ ਦੋਨੋਂ ਭੈਣ ਭਰਾ ਕਮਲੇ ਨੇ, ਸੁਗੰਧੀ ਮੇਰੇ 'ਚ ਥੋੜ੍ਹਾ ਆਉਂਦੀ, ਮੈਂ ਤੇ ਮਿੱਟੀ ਚੋਂ ਲੈ ਕੇ ਦਿੰਦੀ ਹਾਂ। ਉਹ ਮਿੱਟੀ ਖੱਗਣ ਲੱਗਾ ਕਿ ਮਿੱਟੀ ਬੋਲੀ, ਕਹਿੰਦੀ ਇਹ ਤੇ ਸਾਰਾ ਟੱਬਰ ਹੀ ਕਮਲਿਆਂ ਦਾ, ਸੁਗੰਧੀ ਮੇਰੇ 'ਚ ਨਹੀਂ ਆਉਂਦੀ, ਸੁਗੰਧੀ ਪੈਦਾ ਕਰਨ ਵਾਲਾ ਵੀ ਉਹ ਕਾਦਰ ਆਪ ਹੈ। ਬੰਦੇ ਦੇ ਹੱਥ ਜੁੜ ਗਏ, ਰੱਬਾ ਤੂੰ ਤੇ ਸੁਗੰਧੀ ਆਪੇ ਆਪਣੀ ਲਈ ਜਨਾ, ਸਾਨੂੰ ਫੁੱਲ ਤੋੜਨ ਦੀ ਤੇ ਲੋੜ ਹੀ ਕੋਈ ਨਹੀਂ। ਤੇ ਸਾਡੇ ਅੱਜ ਫੁੱਲ ਕਿੱਥੇ ਕਿੱਥੇ ਸੁੱਟੇ ਜਾ ਰਹੇ ਜੀ ਭਲਾ? ਪਾਤੀ ਤੋਰੇ ਮਾਲਣੀ, ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋਰੇ ਸੋ ਪਾਨ। ਅਸੀਂ ਕਹਿੰਦੇ ਮਹਾਰਾਜ ਤੁਸੀਂ ਤੇ ਪੱਥਰਾਂ ਨੂੰ ਕਿਹਾ, ਸਾਨੂੰ ਥੋੜਾ ਰੋਕਿਆ। ਸਿੱਖ ਬਹੁਤ ਦੂਰ ਜਾ ਚੁੱਕਾ ਹੈ। ਵਾਪਸ ਪਰਤੀਏ ਤੇ ਫਿਰ ਦੁਬਾਰਾ ਚੇਤਾ ਰੱਖਿਓ, ਵਿਪਰ ਬੜਾ ਤੇਜ਼ ਸੀ, ਉਹਨੇ ਲੋਕਾਂ ਦੇ ਦਿਮਾਗ 'ਚ ਗੱਲ ਪਾ ਦਿੱਤੀ ਕਿ ਕੱਤਕ ਦੇ ਮਹੀਨੇ 'ਚ ਪੈਦਾ ਹੋਇਆ ਬੱਚਾ ਦਾਦਕੇ ਨਾਨਕੇ ਪਰਿਵਾਰ ਲਈ, ਸਮਾਜ ਲਈ ਚੰਗਾ ਨਹੀਂ ਹੁੰਦਾ, ਉਹਦੇ ਲੱਛਣ ਚੰਗੇ ਨਹੀਂ ਹੁੰਦੇ। ਤੇ ਵੈਸੇ ਸਹੀ ਗੱਲ ਹੈ, ਬ੍ਰਾਹਮਣ ਦੇ ਮੁਤਾਬਕ ਤੇ ਗੁਰੂ ਨਾਨਕ ਸਾਹਿਬ ਸਹੀ ਹੈ ਹੀ ਨਹੀਂ, ਕਿਉਂਕਿ ਮਹਾਰਾਜ ਨੇ ਉਹਨਾਂ ਦੀ ਹੱਟ ਨੂੰ ਜੋ ਹੱਥ ਪਾ ਲਿਆ, ਉਹਨਾਂ ਦੇ ਪਖੰਡ ਨੂੰ ਜੋ ਹੱਥ ਪਾ ਲਿਆ, ਉਹਨਾਂ ਮੁਤਾਬਕ ਤੇ ਆਪੇ ਹੀ ਗਲਤ ਸੀ। ਤੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵੈਸੇ ਹੁਣ ਇਸ ਸਾਲ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, ਆ ਤਿੰਨਾਂ ਚੌਂ ਸਾਲਾਂ ਤੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵੀ ਬਹੁਤ ਵੱਡੇ ਪੱਧਰ ਤੇ ਮਨਾਏ ਜਾ ਰਹੇ ਆ, ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਇੱਕ ਵਿਸਾਖ ਨੂੰ ਮਨਾਉਣਾ ਦੇਸ਼ਾਂ ਵਿਦੇਸ਼ਾਂ ਵਿੱਚ, ਪਿੰਡਾਂ ਸ਼ਹਿਰਾਂ ਵਿੱਚ ਹੌਲੀ ਹੌਲੀ ਬੋਲੋ ਜੀ ਸ਼ੁਰੂ ਹੋ ਗਿਆ। ਜਦੋਂ ਮੂਲ ਨਾਨਕਸ਼ਾਹੀ ਕੈਲੰਡਰ ਸਰਦਾਰ ਪਾਲ ਸਿੰਘ ਜੀ ਪੁਰੇਵਾਲ ਕੈਨੇਡਾ ਨਿਵਾਸੀ, ਉਹਨਾਂ ਦਾ ਦੇਣ ਨਹੀਂ ਦੇ ਸਕਦੇ ਆਪਾਂ ਜੀ, ਜਿਨ੍ਹਾਂ ਨੇ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਕੈਲੰਡਰ ਤਿਆਰ ਕੀਤਾ। ਤੁਸੀਂ ਕਮਾਲ ਦੀ ਗੱਲ ਤੁਸੀਂ ਵੇਖੋ, ਉਹਨਾਂ ਨੇ ਕਿਹਾ ਸਾਡਾ ਸਾਰਾ ਕੁਝ ਵੱਖਰਾਪਨ ਹੈ। ਦਿਨ ਤੇਈ ਪੋਹ ਪੰਜ ਜਨਵਰੀ, ਤੇ ਆਹ ਹੁਣ ਤੁਸੀਂ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਮਾਰਿਓ ਭਲਾ ਸਤਾਈ, ਆ ਜਿਹੜਾ ਹੁਣ ਪੱਚੀ ਚੜ੍ਹਿਆ, ਹੁਣ ਮਾਰਿਓ ਤੁਸੀਂ ਅੱਗੇ। ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿਸੇ ਸਾਲ ਵਿੱਚ ਦੋ ਵਾਰ ਆਉਣਾ ਤੇ ਕਿਸੇ ਸਾਲ ਵਿੱਚ ਉਸ ਕੈਲੰਡਰ ਮੁਤਾਬਕ ਆਉਣਾ ਹੀ ਨਹੀਂ, ਸਤਾਈ ਚ ਹੈ ਹੀ ਨਹੀਂ। ਤੁਸੀਂ ਅੱਗੇ ਜਾ ਕੇ ਵੇਖ ਲਓ, ਹੁਣ ਦੋ ਕਦੀ ਨੋਟ ਕਰਿਓ ਤੁਸੀਂ। ਅੱਛਾ, ਫਿਰ ਕਮਾਲ ਦੀ ਗੱਲ ਹੈ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਵਿੱਚ ਆਏਗਾ, ਇੱਕ ਦਿਨ ਤੁਸੀਂ ਸ਼ਹੀਦੀ ਦਿਹਾੜਾ ਮਨਾਓਗੇ, ਅਗਲੇ ਦਿਨ ਤੁਸੀਂ ਵਧਾਈਆਂ ਦਿਓਗੇ। ਕਦੋਂ ਸਿੱਖ ਜਾਗੇਗਾ ਜੀ? ਸਾਡੇ ਹੋਰ ਪੜ੍ਹੇ ਲਿਖਿਆ ਤੁਸੀਂ ਵਰਗ ਬੈਠੇ ਜੇ, ਸਾਡੇ ਬੱਚੇ ਦਾ ਜਨਮ ਜੇ ਅੱਠ ਦਸੰਬਰ ਨੂੰ ਹੋਇਆ ਤੇ ਅਸੀਂ ਅੱਠ ਨੂੰ ਹੀ ਮਨਾਉਂਦੇ ਆ, ਅਸੀਂ ਕਿਸੇ ਦੇ ਚਿਹਰੇ ਵੱਲ ਨਹੀਂ ਵੇਖਦੇ। ਤੁਸੀਂ ਦੱਸੋ ਜੀ, ਸਾਡੇ ਪੁੱਤਰ ਦਾ ਜਨਮ ਕਦੋਂ ਹੋ ਰਿਹਾ ਹੈ, ਕਦੋਂ ਜਨਮ ਦਿਹਾੜਾ ਮਨਾਈਏ? ਪਤਾ ਹੈ ਨਾ? ਗੁਰੂਆਂ ਨਾਲ ਐਸਾ ਮਜ਼ਾਕ ਕਿਉਂ? ਜੇ ਸਰਦਾਰ ਪਾਲ ਸਿੰਘ ਪੁਰੇਵਾਲ ਜੀ ਨੇ ਮਿਹਨਤ ਕਰਕੇ ਕੌਮ ਦੀ ਝੋਲੀ, ਤੁਹਾਨੂੰ ਪਤਾ ਦੋ ਹਜ਼ਾਰ ਤਿੰਨ ਵਿੱਚ ਇਹ ਕੈਲੰਡਰ ਪ੍ਰਵਾਨ ਹੋ ਗਿਆ ਸੀ, ਨੌ ਤੱਕ ਇਹ ਕੈਲੰਡਰ ਪ੍ਰਵਾਨ ਰਿਹਾ ਛੇ ਸਾਲ। ਉਹ ਛੇ ਸਾਲ ਜਦੋਂ ਤੱਕ ਸੰਪਰਦਾਈਆਂ ਨੂੰ ਪਤਾ ਲੱਗਾ, ਉਹਨਾਂ ਨੇ ਫਿਰ ਥਰੂ ਸਿਆਸੀ ਬੰਦਿਆਂ ਦੇ ਉਹਦੇ ਵਿੱਚ ਫੇਰ ਘਾਲਾ ਮਾੜਾ ਕਰ ਦਿੱਤਾ। ਹੁਣ ਜਿਵੇਂ ਖਾਲਸਾ ਲਿਖਿਆ ਹੋਵੇ ਨਾ, ਖਾਲਸ ਦੇ ਸ਼ੁੱਧ ਘਿਓ, ਬਾਹਰ ਸ਼ੁੱਧ ਘਿਓ ਲਿਖਿਆ ਹੋਵੇ ਤੇ ਵਿੱਚ ਡਾਲਡਾ ਭਰ ਦਿਓ। ਹੁਣ ਇੱਦਾਂ ਵਾ ਕਹਿੰਦੇ ਉਹ ਵੀ ਉਹਨੂੰ ਨਾਨਕਸ਼ਾਹੀ ਕੈਲੰਡਰ ਹੀ ਆ, ਪਰ ਉਹ ਅੰਦਰੋਂ ਹੁਣ ਕੀ ਹੈ ਭਲਾ, ਉਹ ਡਾਲਡਾ ਉਹ ਅੰਦਰੋਂ ਨਹੀਂ ਹੈਗਾ, ਉਹ ਡਾਲਡਾ ਵੀ ਨਹੀਂ ਰਿਹਾ ਤੇ ਉਹਨੂੰ ਕਈ ਕਈ ਮਿਕਸ ਕਰ ਦਿੱਤਾ ਉਹਨਾਂ ਨੇ। ਹੁਣ ਹਰ ਸਾਲ ਤੇ ਸਾਨੂੰ ਉਹਨਾਂ ਦੇ ਚਿਹਰੇ ਵੱਲ ਵੇਖਣਾ ਪੈਂਦਾ। ਹੁਣ ਤੁਸੀਂ ਪੁੱਛੋਗੇ ਮੈਂ ਤੁਹਾਡੇ ਨਾਲ ਵਿਚਾਰਾਂ ਕਿਉਂ ਕਰ ਰਿਹਾ? ਸੰਗਤ ਸੁਚੇਤ ਹੋਵੇ, ਪ੍ਰਬੰਧਕ ਕਮੇਟੀਆਂ ਸੁਚੇਤ ਹੋਣ, ਅਸੀਂ ਇੱਕ ਦੂਜੇ ਵੱਲ ਵੇਖ ਕੇ ਮਨਮਤ ਉੱਤੇ ਮਨਮਤ ਕਰੀ ਜਾ ਰਹੇ ਹਾਂ ਤੇ ਪੀੜ੍ਹੀ ਪੁੱਛਦੀ, ਖਾਸ ਕਰਕੇ ਸਭ ਤੋਂ ਵੱਡਾ ਖਮਿਆਜਾ ਵਿਦੇਸ਼ਾਂ 'ਚ ਬੈਠੇ ਬੱਚਿਆਂ ਨੂੰ ਭੁਗਤਣਾ ਪੈਂਦਾ ਹੈ। ਜਿਹੜੀਆਂ ਵਿਦੇਸ਼ਾਂ 'ਚ ਕਮੇਟੀਆਂ, ਉਹ ਕੰਟਰੀਆਂ ਕਹਿੰਦੀਆਂ ਵਾ ਕਿ ਤੁਸੀਂ ਬਹੁਤ ਕੁਝ ਕੀਤਾ ਸਾਡੇ ਦੇਸ਼ ਲਈ, ਅਸੀਂ ਵੀ ਤੁਹਾਨੂੰ ਤੁਹਾਡੇ ਗੁਰੂਆਂ ਦੇ ਗੁਰਪੁਰਬਾਂ ਤੇ ਛੁੱਟੀ ਦੇਣਾ ਚਾਹੁੰਦੇ ਹਾਂ, ਸਾਨੂੰ ਇੱਕ ਦਿਨ ਦੱਸ ਦਿਓ। ਤੁਹਾਡੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਕਦੋਂ ਹੈ, ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਕਦੋਂ ਹੈ, ਸਾਨੂੰ ਦੱਸ ਦਿਓ, ਅਸੀਂ ਦਿਨ ਦੇ ਦਈਏ। ਤੇ ਸਾਡੇ ਅੱਗੇ ਪਤਾ ਕਹਿੰਦੇ ਨੇ, ਜਦੋਂ ਕੈਲੰਡਰ ਛਪੇਗਾ ਫੇਰ ਦੱਸਾਂਗੇ ਤੁਹਾਨੂੰ ਅਸੀਂ ਸਾਡਾ ਗੁਰਪੁਰਬ ਕਦੋਂ ਆ ਰਿਹਾ। ਅਜੇ ਤੱਕ ਅਸੀਂ ਇਹ ਵੀ ਫੈਸਲੇ ਨਹੀਂ ਕਰ ਪਾਏ ਤੇ ਜਿਨ੍ਹਾਂ ਨੇ ਕੀਤੇ ਹੁਣ ਫੈਸਲੇ ਹੋਏ ਸੀ, ਅਸੀਂ ਉਧਰ ਤੁਰਨ ਨੂੰ ਤਿਆਰ ਨਹੀਂ। ਇਸ ਕਰਕੇ ਬੇਨਤੀ ਹੈ, ਮੂਲ ਨਾਨਕਸ਼ਾਹੀ ਕੈਲੰਡਰ ਆਪ ਆਪਣੇ ਘਰਾਂ 'ਚ ਬਹੁਤ ਸੰਸਥਾਵਾਂ ਵੰਡਦੀਆਂ ਵੀ ਨੇ, ਹੌਲੀ ਹੌਲੀ ਉੱਤੇ ਪਹਿਰਾ ਵੀ ਦਿੱਤਾ ਜਾ ਰਿਹਾ, ਸੈਮੀਨਾਰ ਵੀ ਹੋ ਰਹੇ ਨੇ। ਸਾਨੂੰ ਸਾਰਿਆਂ ਨੂੰ ਜਾਗਣ ਦੀ ਲੋੜ ਹੈ। ਹੁਣ ਆਪਾਂ ਆਈਏ ਸ਼ਲੋਕ ਵਾਰ, ਜਿਹੜਾ ਆਪਾਂ ਸ਼ਲੋਕ ਆਰੰਭ ਵਿੱਚ ਪੜ੍ਹਿਆ ਸੀ, ਨਾਨਕ ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ, ਰਸ ਰਸਿਆ ਹਰਿਆ ਸਦਾ ਪੱਕੇ ਕਰਮ ਧਿਆਨ, ਪੱਤ ਕੇ ਸਾਧ ਖਾਂਦਾ ਲਹੈ ਦਾਨਾ ਕੈ ਸਿਰ ਦਾਨ।